ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਅਹਿਮ ਮੁੱਦੇ ਦੇ ਉੱਪਰ, ਅਹਿਮ ਵਿਸ਼ੇ ਦੇ ਉੱਪਰ ਆਪਾਂ ਗੱਲ ਕਰਨੀ ਆ ਕਿ ਬਹੁਤ ਸਾਰੇ ਕਥਾਕਾਰ ਲਗਾਤਾਰ ਇਹ ਪ੍ਰਚਾਰ ਕਰਦੇ ਆ, ਬਹੁਤ ਸਾਰੇ ਕਥਾਕਾਰ ਇਹ ਲਗਾਤਾਰ ਲੋਕਾਂ ਨੂੰ ਆਪਦੀ ਕਥਾ ਦੇ ਵਿੱਚ ਇਹ ਸੁਣਾਉਂਦੇ ਆ ਕਿ ਬਾਬੇ ਨਾਨਕ ਨੇ ਆ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆ ਜਿਹੜਾ ਉਹ 20 ਰੁਪਿਆਂ ਦਾ ਲੰਗਰ ਚਲਾਇਆ ਔਰ ਉਹੀ ਲੰਗਰ ਆ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ ਥਾਂ ਥਾਂ ਦੇ ਉੱਪਰ ਜਦੋਂ ਕਦੇ ਮੁਸੀਬਤ ਲੋਕਾਂ ਦੇ ਉੱਪਰ ਪੈਂਦੀ ਆ ਜਾਂ ਫਿਰ ਜਦੋਂ ਸ਼ਹੀਦੀ ਜੋੜ ਮੇਲੇ ਹੁੰਦੇ ਆ ਤਾਂ ਉਦੋਂ ਉਹ ਜਿਹੜੇ ਲੰਗਰ ਚੱਲਦੇ ਆ। ਆਪਾਂ ਬਹੁਤ ਵਾਰੀ ਆਪਾਂ ਇਹ ਦੇਖਿਆ ਕਿ ਜਦੋਂ ਵੀ ਕਦੇ ਕੋਈ ਧਰਨਾ ਹੁੰਦਾ ਜਾਂ ਕੋਈ ਸ਼ਹੀਦੀ ਜੋੜ ਮੇਲੇ ਹੁੰਦੇ ਆ ਜਾਂ ਜਨਮ ਦਿਹਾੜੇ ਗੁਰੂ ਸਾਹਿਬਾਨਾਂ ਦੇ ਮਨਾਏ ਜਾਂਦੇ ਆ ਤਾਂ ਉਦੋਂ ਲਗਾਤਾਰ ਆ ਜਿਹੜੇ ਉਹ ਲੰਗਰ ਚੱਲਦੇ ਆ ਔਰ ਉਹਨਾਂ ਲੰਗਰਾਂ ਦੇ ਉੱਪਰ ਇਹ ਚਰਚਾ ਅਕਸਰ ਚੱਲਦੀ ਆ ਕਿ ਬਾਬੇ ਨਾਨਕ ਦੇ 20 ਰੁਪਈਆਂ ਦੇ ਚਲਾਏ ਲੰਗਰ ਦੇ ਕਰਕੇ ਹੀ ਅੱਜ ਲੋਕ ਆ ਜਿਹੜੇ ਉਹ ਥਾਂ ਥਾਂ ਦੇ ਉੱਪਰ ਲੰਗਰ ਲਾ ਰਹੇ ਆ। ਪਰ ਇਸ 20 ਰੁਪਏ ਵਾਲੀ ਸੱਚੇ ਸੌਦੇ ਵਾਲੀ ਜਿਹੜੀ ਘਟਨਾ ਦੀ ਅਸਲ ਸੱਚਾਈ ਕੀ ਆ, ਉਸ ਬਾਰੇ ਆਪਾਂ ਅੱਜ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਅੱਜ ਇਸ ਸੱਚਾ ਸੌਦਾ ਦੀ ਘਟਨਾ ਬਾਰੇ ਆਪਾਂ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਸਾਖੀਆਂ ਬਾਰੇ ਗੱਲਬਾਤ ਕਰਾਂਗੇ। ਉਹਨਾਂ ਸਾਖੀਆਂ ਦੇ ਵਿੱਚ ਸਾਨੂੰ ਬਾਬੇ ਨਾਨਕ ਨਾਲ ਸੰਬੰਧਿਤ ਪੁਰਾਤਨ ਜਨਮ ਸਾਖੀ, ਜਿਹੜੀ ਕਿ ਸਭ ਤੋਂ ਪੁਰਾਣੀ ਜਨਮ ਸਾਖੀ ਮੰਨੀ ਜਾਂਦੀ ਆ, ਮਿਹਰਬਾਨ ਵਾਲੀ ਸਾਖੀ, ਭਾਈ ਬਾਲੇ ਵਾਲੀ ਸਾਖੀ ਤੇ B40 ਸਾਖੀ, ਹੋਰ ਆਦਿ ਜਿਹੜੀਆਂ ਬਹੁਤ ਸਾਰੀਆਂ ਸਾਖੀਆਂ ਸਾਨੂੰ ਜਿਹੜੀਆਂ ਉਹ ਮਿਲਦੀਆਂ। ਦੋਸਤੋ, ਜੇਕਰ ਆਪਾਂ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਹੋਵੇ ਤਾਂ ਸਾਖੀ ਦਾ ਮਤਲਬ ਕਹਾਣੀ ਹੁੰਦਾ, ਭਾਵ ਕਿ ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਆ ਜਿਹੜੀਆਂ ਕੁਝ ਕਹਾਣੀਆਂ ਜਿਹਦੇ ਬਾਰੇ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਉਹ ਚਰਚਾ ਕਰਾਂਗੇ। ਪਰ ਨਾਲ ਹੀ ਇਹ ਵੀ ਗੱਲ ਜ਼ਰੂਰੀ ਆ ਕਿ ਹਰੇਕ ਕਹਾਣੀ ਹੈ ਜਿਹੜੀ ਉਹ ਸੱਚੀ ਨਹੀਂ ਹੁੰਦੀ ਔਰ ਹਰ ਵਾਰੀ ਇਹ ਜਿਹੜੀ ਉਹ ਇਤਿਹਾਸ ਦੀ ਕਸਵੱਟੀ ਦੇ ਉੱਪਰ ਪੂਰੀ ਉਤਰਦੀ ਗਈ। ਦੂਜੀ ਗੱਲ ਇਹਦੇ 'ਚ ਇਹ ਵੀ ਆ ਕਿ ਇਹ ਗੱਲ ਆ ਜਿਹੜੀ ਅੱਜ ਉਹ ਵਿਸ਼ੇਸ਼ ਧਿਆਨ ਦੇਣ ਵਾਲੀ ਆ ਕਿ ਕੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵਾਕਾ ਹੀ ਆ ਜਿਹੜਾ ਉਹ 20 ਰੁਪਈਆਂ ਦਾ ਲੰਗਰ ਲਾਇਆ ਸੀਗਾ ਜਾਂ ਫਿਰ ਆਪਣੇ ਧਰਮ ਨੂੰ ਬਚਾਉਣ ਦੇ ਲਈ ਬ੍ਰਾਹਮਣਾਂ ਨੇ ਜਿਹੜਾ ਇਸ ਤਰ੍ਹਾਂ ਦੀਆਂ ਸਾਖੀਆਂ ਜਿਹੜੀਆਂ ਘੜੀਆਂ, ਇਸ ਤਰ੍ਹਾਂ ਦੀਆਂ ਕਹਾਣੀਆਂ ਘੜ ਕੇ ਜਿਹੜੀਆਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ। ਸੋ ਅੱਜ ਆਪਾਂ ਉਸ ਬਾਰੇ ਚਰਚਾ ਕਰਾਂਗੇ ਕਿ ਜਿਹੜੀ ਪੁਰਾਤਨ ਜਨਮ ਸਾਖੀ ਆ, ਸਭ ਤੋਂ ਪੁਰਾਣੀ ਜਨਮ ਸਾਖੀ ਜਿਹਨੂੰ ਕਿਹਾ ਜਾਂਦਾ, ਉਸ ਦੇ ਵਿੱਚ ਵੀ ਆ ਜਿਹੜਾ ਉਹ ਸੱਚਾ ਸੌਦਾ ਘਟਨਾ ਦਾ ਜਿਹੜਾ ਉਹ ਕੋਈ ਵੀ ਜ਼ਿਕਰ ਨਹੀਂ ਆਉਂਦਾ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਪਹਿਲਾਂ ਹੀ ਜਿਹੜਾ ਉਹ ਕਿਰਤੀਆਂ ਦਾ ਪੱਖ ਪੂਰਦੇ ਰਹੇ ਆ। ਹਮੇਸ਼ਾ ਉਹਨਾਂ ਨੇ ਜਿਹੜਾ ਉਹ ਵਿਹਲੜਾਂ ਦਾ ਜਿਹੜਾ ਉਹ ਵਿਰੋਧ ਕੀਤਾ ਔਰ ਹਮੇਸ਼ਾ ਹੀ ਇਹ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਲਗਾਤਾਰ ਹੀ ਹੈ ਜਿਹੜਾ ਉਹ ਸਾਧੂਆਂ ਦਾ, ਪਖੰਡੀਆਂ ਦਾ ਜਿਹੜਾ ਉਹ ਵਿਰੋਧ ਕਰਦੇ ਰਹੇ ਆ ਔਰ ਉਹ ਆਪਣੀ ਗੁਰਬਾਣੀ ਦੇ ਵਿੱਚ ਕੋਈ ਸਤਰਾਂ ਵੀ ਜਿਹੜੀਆਂ ਉਹਨਾਂ ਦੇ ਲਈ ਲਿਖਦੇ ਆ ਕਿ ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕਿ ਮੂਲ ਨਾ ਲੱਗੀਐ ਪਾਏ, ਘਾਲ ਪਾਏ ਕਿਛ ਹੱਥ ਦੇ, ਨਾਨਕ ਰਾਹ ਪਛਾਣੇ ਸੇ।
ਦੋਸਤੋ, ਤਾਂ ਤੁਸੀਂ ਇਹਨਾਂ ਤੁਕਾਂ ਤੋਂ, ਇਹਨਾਂ ਪੰਕਤੀਆਂ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਸਮੇਂ ਜੇਕਰ 20 ਰੁਪਈਆਂ ਦਾ ਲੰਗਰ ਲਾਉਣ ਦੀ ਗੱਲ ਆਉਂਦੀ ਆ, ਤਾਂ ਉਸ ਸਮੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜੇ ਆਪਾਂ ਮੰਨ ਲਈਏ ਇੱਕ ਟਾਈਮ ਦੇ ਲਈ ਕਿ ਉਹਨਾਂ ਨੇ ਲੰਗਰ ਲਾਤਾ, ਤਾਂ ਇੱਥੇ ਇਹ ਇੱਕ ਸਵਾਲ ਖੜ੍ਹਾ ਹੁੰਦਾ ਕਿ ਕੀ ਜਿਨ੍ਹਾਂ ਦੇ ਲਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਾਈਨਾਂ ਲਿਖੀਆਂ, ਕੀ ਉਹ ਉਹਨਾਂ ਵਿਹਲੜਾਂ ਨੂੰ ਆ ਜਿਹੜਾ ਉਹ ਲੰਗਰ ਛਕਾ ਸਕਣਗੇ? ਕੀ ਉਹਨਾਂ ਵਿਹਲੜਾਂ ਦੇ ਲਈ ਉਹ ਲੰਗਰ ਲਾ ਦੇਣਗੇ? ਬਿਲਕੁਲ ਵੀ ਨਹੀਂ। ਹਾਂ, ਉਸ ਸਮੇਂ ਉਹਨਾਂ ਨੇ ਬੇਸ਼ੱਕ ਕਿਸੇ ਗਰੀਬ ਦੀ, ਕਿਸੇ ਮਜ਼ਲੂਮ ਦੀ ਜਿਹੜੀ ਉਹ ਸਹਾਇਤਾ ਤਾਂ ਜ਼ਰੂਰ ਕੀਤੀ ਹੋ ਸਕਦੀ ਆ, ਪਰ ਵਿਹਲੜਾਂ ਨੂੰ ਆ ਜਿਹੜਾ ਉਹ ਲੰਗਰ ਨਹੀਂ ਛਕਾਇਆ ਹੋਣਾ। ਕਿਉਂਕਿ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਯਾਤਰਾ ਦੇ ਸਮੇਂ ਇੱਕ ਟਾਈਮ ਯਾਤਰਾ 'ਤੇ ਨਿਕਲਦੇ ਆ, ਤਾਂ ਉਹਨਾਂ ਨੂੰ ਜੰਗਲਾਂ ਦੇ ਵਿੱਚ ਜਿਹੜੇ ਸਾਧੂ ਉਹ ਸੰਨਿਆਸ ਹੋ ਕੇ ਬੈਠੇ ਮਿਲਦੇ ਆ, ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਦੋਂ ਵੀ ਉਹਨਾਂ ਨੂੰ ਸਵਾਲ ਕਰਦੇ ਆ ਕਿ ਹਾਂ ਭਾਈ, ਤੁਸੀਂ ਇੱਥੇ ਕਿਉਂ ਬੈਠੇ ਆ? ਤਾਂ ਉਹ ਕਹਿੰਦੇ ਹੁੰਦੇ ਆ ਕਿ ਅਸੀਂ ਆ ਜੀ ਸਾਰੇ ਸੰਸਾਰ ਤੋਂ ਜਿਹੜਾ ਉਹ ਸੰਨਿਆਸ ਲੈ ਲਿਆ ਤੇ ਅਸੀਂ ਆਪਣੀ ਭਗਤੀ ਦੇ ਲਈ ਜੰਗਲਾਂ ਦੇ ਵਿੱਚ ਆ ਕੇ ਬੈਠੇ ਆ। ਉਹ ਕਹਿੰਦੇ ਸੀਗੇ ਕਿ ਅਸੀਂ ਗ੍ਰਸਤੀ ਜੀਵਨ ਤੋਂ ਵੀ ਜਿਹੜਾ ਉੱਪਰ ਉੱਠ ਚੁੱਕੇ ਆ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਇੱਕ ਸਵਾਲ ਕਰਦੇ ਆ ਕਿ ਜੇਕਰ ਤੁਸੀਂ ਗ੍ਰਸਤੀ ਜੀਵਨ ਤੋਂ ਉੱਪਰ ਉੱਠ ਚੁੱਕੇ ਆ, ਤਾਂ ਸ਼ਾਮ ਨੂੰ ਲੰਗਰ ਕਿੱਥੋਂ ਖਾਂਦੇ? ਤਾਂ ਉਹਨਾਂ ਨੇ ਕਿਹਾ ਸੀਗਾ ਕਿ ਲੰਗਰ ਤਾਂ ਅਸੀਂ ਜਿਹੜਾ ਆ ਕੇ ਆਮ ਲੋਕਾਂ ਤੋਂ ਲੈ ਆਉਂਦੇ ਆ। ਤਾਂ ਉਸ ਸਮੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਬਿਲਕੁਲ ਉੱਥੇ ਫਿਰ ਸਪਸ਼ਟ ਕੀਤੀ ਆ ਕਿ ਜੇਕਰ ਤੁਸੀਂ ਗ੍ਰਸਤੀ ਜੀਵਨ ਤੋਂ ਉੱਪਰ ਉੱਠੇ ਆ, ਤਾਂ ਫਿਰ ਤੁਸੀਂ ਆਥਣੇ ਲੰਗਰ ਲੈਣ ਤਾਂ ਜਿਹੜਾ ਉਹ ਗ੍ਰਸਤੀ ਲੋਕਾਂ ਦੇ ਕੋਲ ਚਲੇ ਜਾਂਦੇ ਆ। ਤਾਂ ਇੱਥੋਂ ਇਹ ਗੱਲ ਬਿਲਕੁਲ ਸਪਸ਼ਟ ਹੁੰਦੀ ਆ ਕਿ ਗੁਰੂ ਨਾਨਕ ਦੇਵ ਜੀ ਕਦੇ ਵੀ ਵਿਹਲੜਾਂ ਦਾ ਪੱਖ ਆ ਜਿਹੜਾ ਉਹ ਨਹੀਂ ਪੂਰਨਗੇ। ਹੁਣ ਆਪਾਂ ਇਸ ਗੱਲ ਲਈ ਅੱਗੇ ਵਧਦੇ ਹਾਂ ਕਿ ਕੀ ਵਾਕਾ ਹੀ ਉਸ ਸਮੇਂ ਆ ਜਿਹੜਾ ਉਹ 20 ਰੁਪਏ ਜਾਂ 1 ਰੁਪਈਆ ਜਾਂ ਰੁਪਇਆਂ ਦੀ ਰਾਸ਼ੀ ਹੈ ਜਿਹੜੀ ਉਹ ਚੱਲਦੀ ਸੀ ਜਾਂ ਨਹੀਂ ਚੱਲਦੀ ਸੀ। ਜੇਕਰ ਆਪਾਂ ਉਸ ਸਮੇਂ ਦੇ ਇਤਿਹਾਸ ਦੇ ਉੱਪਰ ਨਿਗਾਹ ਮਾਰੀਏ, ਤਾਂ ਉਸ ਸਮੇਂ ਇਬਰਾਹਿਮ ਲੋਧੀ ਦਾ ਰਾਜ ਸੀਗਾ, ਤਾਂ ਉਦੋਂ ਬਹਿਲੋਲੀਆਂ ਜਿਹੜੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਜੋ ਕਿ 1 ਰੁਪਏ ਦਾ 40ਵਾਂ ਹਿੱਸਾ। ਤਾਂ ਇੱਥੋਂ ਇਹ ਗੱਲ ਬਿਲਕੁਲ ਸਪਸ਼ਟ ਹੁੰਦੀ ਆ ਕਿ ਉਸ ਸਮੇਂ ਕੋਈ ਜਿਹੜੇ ਉਹ ਰੁਪਏ ਨਹੀਂ ਚੱਲਦੇ ਸੀ, ਉਸ ਸਮੇਂ ਬਹਿਲੋਲੀ ਚੱਲਦੀ ਸੀਗੀ। ਤਾਂ ਜਿਹੜੇ ਬਾਹਮਣਾਂ ਨੇ ਆਪਣੇ ਪੀਰ ਪੈਗੰਬਰਾਂ ਨੂੰ ਜਦੋਂ ਉਹ ਮੰਨਦੇ ਸੀਗੇ, ਤਾਂ ਉਹ ਉਹਨਾਂ ਦੇ ਵਿੱਚ ਆ ਜਿਹੜਾ ਉਹ ਜਾਦੂ ਮੰਤਰਾਂ ਕਰਕੇ ਉਹਨਾਂ ਨੂੰ ਮੰਨਦੇ ਸੀਗੇ। ਇਸ ਕਰਕੇ ਇਸ ਤਰ੍ਹਾਂ ਦੀਆਂ ਕਹਾਣੀਆਂ, ਇਸ ਤਰ੍ਹਾਂ ਦੀਆਂ ਸਾਖੀਆਂ ਜਿਹੜੀਆਂ ਉਹ ਗੁਰੂ ਸਾਹਿਬ ਨਾਲ ਸੰਬੰਧਿਤ ਉਹਨਾਂ ਨੇ ਲਿਖ ਕੇ ਆਪਣੇ ਜਿਹੜੀ ਰੋਜੀ ਰੋਟੀ ਨੂੰ ਬਚਾਉਣ ਦੇ ਲਈ ਆ ਜਿਹੜੀਆਂ ਇਸ ਤਰ੍ਹਾਂ ਦੀਆਂ ਕਹਾਣੀਆਂ ਘੜੀਆਂ। ਤਾਂ ਉਸ ਸਮੇਂ ਜਿਹੜੀਆਂ ਬਹਿਲੋਲੀਆਂ ਚੱਲਦੀਆਂ ਸੀਗੀਆਂ, ਤਾਂ ਜੇਕਰ ਉਹ 1 ਰੁਪਏ ਦਾ 40ਵਾਂ ਹਿੱਸਾ ਸੀਗਾ, ਤਾਂ ਭਾਵ ਕਿ ਉਸ ਸਮੇਂ 10 ਮਣ ਆ ਜਿਹੜਾ ਉਹ ਅਨਾਜ ਉਹ ਆ ਸਕਦਾ ਸੀਗਾ, 5 ਸੇਰ ਆ ਜਿਹੜਾ ਉਹ ਦੇਸੀ ਘਿਓ ਵੀ ਮਿਲ ਸਕਦਾ ਸੀਗਾ।
ਇਹਦੇ 'ਚ ਇੱਕ ਅਹਿਮ ਗੱਲ ਇਹ ਵੀ ਆ ਕਿ 140 ਮਣ ਜਿਹੜਾ ਉਹ ਪੱਕਾ ਅਨਾਜ ਵੀ ਹੈ ਜਿਹੜਾ ਇਹਨਾਂ 20 ਰੁਪਈਆਂ ਦੇ ਵਿੱਚ ਲਿਆਂਦਾ ਜਾ ਸਕਦਾ ਸੀਗਾ। ਕੁੱਲ ਮਿਲਾ ਕੇ 2800 ਮਣ ਜਿਹੜਾ ਉਹ ਪੱਕਾ ਅਨਾਜ ਮਿਲ ਜਾਣਾ ਸੀਗਾ ਇਹਨਾਂ 20 ਰੁਪਈਆਂ ਦੇ ਵਿੱਚ। ਜੇਕਰ ਆਪਾਂ ਇਸ ਤਰ੍ਹਾਂ ਇਸ ਨੂੰ ਦੇਖੀਏ ਕਿ ਉਸ ਸਮੇਂ ਬਹਿਲੋਲੀ ਚੱਲਦੀ ਸੀ, ਜੋ ਕਿ 1 ਰੁਪਏ ਦਾ 40ਵਾਂ ਹਿੱਸਾ ਸੀਗਾ, ਜਿਹਦੇ ਵਿੱਚ 10 ਮਣ ਜਿਹੜਾ ਉਹ ਅਨਾਜ ਤੇ 5 ਸੇਰ ਆ ਜਿਹੜਾ ਉਹ ਦੇਸੀ ਘਿਓ, ਮਤਲਬ ਕਿ ਕੁੱਲ ਮਿਲਾ ਕੇ ਜਿਹੜਾ 2800 ਮਣ ਅਨਾਜ ਆ ਜਿਹੜਾ ਉਹ ਪ੍ਰਾਪਤ ਹੋ ਸਕਦਾ ਸੀ, ਲਿਆ ਜਾ ਸਕਦਾ ਸੀ। ਔਰ ਇਹਦੇ ਨਾਲ ਇੱਕ ਜੁੜਦੀ ਗੱਲ ਇਹ ਵੀ ਆ ਕਿ ਦੋ ਬੰਦੇ ਆ ਜਿਹੜੇ ਉਹ 2800 ਮਣ ਅਨਾਜ ਚੱਕ ਕੇ ਲਿਆ ਹੀ ਨਹੀਂ ਸਕਦੇ। ਮਤਲਬ ਕਿ ਦੇਖੋ ਤੁਸੀਂ ਇਹ ਕਿੱਡੀ ਵੱਡੀ ਗੱਲ ਆ ਕਿ ਜੇਕਰ ਇਹ 1 ਰੁਪਏ ਦੇ 40ਵੇਂ ਹਿੱਸੇ ਦੇ ਵਿੱਚ 2800 ਮਣ ਅਨਾਜ ਆ ਸਕਦਾ, ਤਾਂ ਜੇ ਆਪਾਂ 20 ਰੁਪਿਆਂ ਦੇ ਹਿਸਾਬ ਦੇ ਨਾਲ ਉਹਦੀ ਗੱਲ ਕਰੀਏ ਤਾਂ 2800 ਮਣ ਜਿਹੜਾ ਅਨਾਜ ਹੈਗਾ ਉਹ ਦੋ ਬੰਦੇ ਕਤੀ ਵੀ ਨਹੀਂ ਚੱਕ ਕੇ ਲਿਆ ਸਕਦੇ। ਔਰ ਤੁਸੀਂ ਇਹ ਦੇਖੋ ਕਿ ਉਸ ਸਮੇਂ ਕਿਹਾ ਜਾਂਦਾ ਕਿ ਬਾਲਾ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚੂਹੜਕਾਣੇ ਦੀ ਮੰਡੀ ਤੋਂ ਆ ਜਿਹੜਾ ਉਹ ਅਨਾਜ ਆ ਜਿਹੜਾ ਉਹ ਚੁੱਕ ਕੇ ਲਿਆਏ ਤੇ ਔਰ ਸਾਧੂਆਂ ਨੂੰ ਖਵਾਇਆ। ਔਰ ਇਹ ਗੱਲ ਬਿਲਕੁਲ ਬਿਲਕੁਲ ਉਹਨਾਂ ਸਤਰਾਂ ਦੇ ਉਲਟ ਜਿਹੜੀ ਉਹ ਖੜੀ ਹੁੰਦੀ ਆ ਕਿ ਜਿਹੜੇ ਸਾਧੂ ਵੀ ਆ 2800 ਮਣ ਅਨਾਜ ਆ ਜਿਹੜਾ ਉਹ 10 ਦਿਨਾਂ 'ਚ ਵੀ ਨਹੀਂ ਮੁਕਾ ਸਕਦੇ। ਇਸ ਕਰਕੇ ਇਸ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਇਹ ਕਹਾਣੀਆਂ ਉਸ ਟਾਈਮ ਦੇ ਸਾਧੂਆਂ ਨੇ, ਬ੍ਰਾਹਮਣਾਂ ਨੇ ਆਪਣੀ ਰੋਜੀ ਰੋਟੀ ਨੂੰ ਬਚਾਉਣ ਦੇ ਲਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਆ ਜਿਹੜੀਆਂ ਉਹ ਬਣਾਈਆਂ ਔਰ ਲੋਕਾਂ ਦੇ ਵਿੱਚ ਪ੍ਰਚਾਰੀਆਂ। ਇਹਦੇ ਨਾਲ ਜੁੜਦੀ ਗੱਲ ਇਹ ਵੀ ਆ ਕਿ ਉਸ ਸਮੇਂ ਬ੍ਰਾਹਮਣਵਾਦ ਦਾ ਬੋਲਬਾਲਾ ਸੀਗਾ, ਕਿਉਂਕਿ ਉਸ ਸਮੇਂ ਬ੍ਰਾਹਮਣ ਆ ਜਿਹੜੇ ਉਸ ਸਮੇਂ ਦੇ ਗੁਰੂ ਪੀਰਾਂ ਨੂੰ, ਆਪਦੇ ਸਾਧੂ ਸੰਤਾਂ ਨੂੰ ਜਿਹੜਾ ਉਹ ਸ਼ਰਧਾ ਦੀ ਭਾਵਨਾ ਨਾਲ ਦੇਖਦੇ ਸੀਗੇ ਔਰ ਉਹਨਾਂ ਦੇ ਲਈ ਉਹਨਾਂ ਨੇ ਜੋ ਉਸ ਸਮੇਂ ਦੀਆਂ ਕਹਾਣੀਆਂ ਲਿਖੀਆਂ ਉਹ ਕਾਲਪਨਿਕ ਸੀਗੀਆਂ। ਤਾਂ ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਚਿਆਉਣ ਦੇ ਲਈ ਉਹਨਾਂ ਨੂੰ ਉਚਿਆਉਣ ਦੇ ਲਈ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਦੇਖਦੇ ਸੀਗੇ। ਤਾਂ ਇਸ ਕਰਕੇ ਹੀ ਇਹ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਮਨਘੜਤ ਕਹਾਣੀਆਂ, ਕਾਲਪਨਿਕ ਕਹਾਣੀਆਂ ਜਿਹੜੀਆਂ ਉਹ ਸਾਡੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਬੰਧਿਤ ਲਿਖੀਆਂ। ਔਰ ਦੂਜੀ ਗੱਲ, ਇਸ ਤਰ੍ਹਾਂ ਦੀਆਂ ਕਹਾਣੀਆਂ ਲਿਖੀਆਂ ਔਰ ਉਹ ਵੀ ਹੈ ਜਿਹੜੇ ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆ ਜਿਹੜੀ ਉਹ ਸ਼ਰਧਾ ਭਾਵਨਾ, ਔਰ ਆਪਾਂ ਇਹ ਸੌਖੇ ਸ਼ਬਦਾਂ 'ਚ ਇਹ ਕਹਿ ਸਕਦੇ ਹਾਂ ਕਿ ਜਾਦੂ ਮੰਤਰ ਵਾਲੇ ਗੁਰੂ ਵਜੋਂ ਆ ਜਿਹੜਾ ਉਹ ਬਣਦੇ ਸੀਗੇ। ਪਰ ਦੂਜੇ ਪਾਸੇ ਇਹ ਵੀ ਗੱਲ ਆ ਕਿ ਜ਼ਰੂਰੀ ਨਹੀਂ ਗਾ ਕਿ ਇਹ ਜਿਹੜੀਆਂ ਕਹਾਣੀਆਂ ਜਿਹੜੀਆਂ ਉਹ ਸੱਚੀਆਂ ਹੋਣ ਔਰ ਸਾਡੇ ਇਤਿਹਾਸ ਦੀ ਕਸਵੱਟੀ ਦੇ ਉੱਪਰ ਆ ਜਿਹੜਾ ਉਹ ਪੂਰੀਆਂ ਉਤਰਦੀਆਂ ਹੋਣ। ਤਾਂ ਕਿਤੇ ਨਾ ਕਿਤੇ ਸਾਡੀ ਜਿਹੜੀ ਸਾਧ ਸੰਗਤ ਨੂੰ ਆ ਇਸ ਵੀਡੀਓ ਨੂੰ ਜੋ ਵੀ ਸਾਧ ਸੰਗਤ ਦੇਖ ਰਹੀ ਆ, ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਦੇ ਉੱਪਰ ਜਿਹੜੀ ਉਹ ਜ਼ਰੂਰ ਵਿਚਾਰ ਕਰਨੀ ਚਾਹੀਦੀ ਆ ਕਿ ਕੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੀਆਂ ਜਿਹੜਾ ਉਹ ਵਿਹਲੜਾਂ ਨੂੰ ਲੰਗਰ ਛਕਾ ਸਕਦੇ ਆ? ਕੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਦੇ ਵੀ ਇਹ ਜਿਹੜਾ ਉਹ ਸ਼ਕਤੀ ਵਾਲੇ ਸੀਗੇ, ਜਾਂ ਕਦੇ ਵੀ ਉਹ ਆ ਜਿਹੜਾ ਉਹ ਕਿਸੇ ਨੂੰ ਆ ਜਿਹੜਾ ਸ਼ਕਤੀ ਨਾਲ ਗਾਇਬ ਕਰਤਾ ਜਾਂ ਕਿਸੇ ਨੂੰ ਸ਼ਕਤੀ ਨਾਲ ਜਿਉਂਦਾ ਕਰਤਾ? ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮਨਘੜਤ ਕਹਾਣੀਆਂ, ਉਹਨਾਂ ਬਾਰੇ ਆ ਜ਼ਰੂਰ ਉਹ ਸਾਨੂੰ ਉਹ ਚਰਚਾ ਕਰਨੀ ਚਾਹੀਦੀ ਆ, ਉਹਨਾਂ ਬਾਰੇ ਜ਼ਰੂਰ ਜਿਹੜਾ ਉਹ ਹੋਰ ਜਿਹੜੀ ਨੌਲੇਜ ਇਕੱਠੀ ਕਰਨੀ ਚਾਹੀਦੀ ਆ। ਔਰ ਕੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੱਚੀ ਵਿਚਾਰਧਾਰਾ ਜਿਹੜੀ ਆ ਉਹ, ਉਹਦੇ ਬਾਰੇ ਵੀ ਸਾਨੂੰ ਚਰਚਾ ਕਰਕੇ ਉਹਨਾਂ ਦੀ ਜਿਹੜੀ ਉਹ ਸੱਚੀ ਵਿਚਾਰਧਾਰਾ ਦੇ ਉੱਪਰ ਆ ਸਾਨੂੰ ਚੱਲਣਾ ਚਾਹੀਦਾ, ਤਾਂ ਜੋ ਇਸ ਤਰ੍ਹਾਂ ਦੀਆਂ ਮਨਘੜਤ ਕਹਾਣੀਆਂ ਦੇ ਕਰਕੇ ਸਾਡੇ ਲੋਕਾਂ ਨੂੰ ਜਿਹੜਾ ਉਹ ਹਨੇਰੇ ਦੇ ਵਿੱਚ ਨਾ ਰਹਿਣਾ ਪਵੇ, ਹਨੇਰੇ ਦੇ ਵਿੱਚ ਜੋ ਰੱਖਿਆ ਜਾਂਦਾ, ਅੰਧ ਵਿਸ਼ਵਾਸ ਪਾਇਆ ਜਾਂਦਾ, ਉਹਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਆ ਤਾਂ ਕਿਰਪਾ ਕਰਕੇ ਇਸ ਨੂੰ ਸ਼ੇਅਰ ਕਰਿਓ। ਜੇਕਰ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਆ ਤਾਂ ਸਾਡਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਕੇ ਜਿਹੜਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ। ਮੈਂ ਸੁਖਪ੍ਰੀਤ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।